ਜਿਹੜੇ ਨਾਲ ਲੱਗਦੇ 2 ਦਿਨਾਂ ਦੇ ਵਿੱਚ ਤੁਸੀਂ ਸਕੂਲ ਜਾਣਾਗਾ। ਉੱਥੇ ਜਦੋਂ ਸਕੂਲ ਜਾਓਗੇ ਤਾਂ ਫਾਰਮ ਭਰਨਾ ਹੁੰਦਾ ਗਾ ਐਡਮਿਸ਼ਨ ਦੇ ਲਈ। ਉਹ ਫਾਰਮ ਕਿਸ ਤਰ੍ਹਾਂ ਭਰਨਾ, ਵੈਸੇ ਵਿਦਿਆਰਥੀਆਂ ਨੂੰ ਸੌਖੀ ਹੈਗਾ, ਭਰ ਲੈਣਗੇ। ਫਿਰ ਵੀ ਕਈ ਵਿਦਿਆਰਥੀਆਂ ਦੇ ਜਿਹੜੇ ਸੰਦੇਸ਼ ਆ ਰਹੇ ਨੇ ਵੀ ਫਾਰਮ ਦੱਸੋ ਜੀ ਸਾਨੂੰ, ਮੈਡੀਕਲ ਸਰਟੀਫਿਕੇਟ ਕਿਹੜਾ ਗਾ, ਇਸ ਤਰ੍ਹਾਂ ਦੀਆਂ ਕਈ ਗੱਲਾਂ ਹੋ ਰਹੀਆਂ ਨੇਗੀਆਂ ਜਾਣੀ ਕਿ। ਸੋ ਦੇਖ ਰਹੇ ਹੋ ਤੁਸੀਂ ਇਹਦੇ ਵਿੱਚ form senior secondary residential school for meritorious students, ਇੱਥੇ ਭਰੋਗੇ ਤੁਸੀਂ। ਸਟੂਡੈਂਟਸ ਤੋਂ ਬਾਅਦ ਜਿਹੜਾ ਵੀ ਤੁਹਾਨੂੰ ਸਟੇਸ਼ਨ ਮਿਲਿਆ, ਬਠਿੰਡਾ, ਅੰਮ੍ਰਿਤਸਰ, ਕੋਈ ਵੀ, ਠੀਕ ਹੈ, ਇੱਥੇ ਜਿਹੜਾ ਤੁਸੀਂ ਭਰ ਲੈਣਾ ਹੈ। Senior secondary residential school for meritorious students ਤੋਂ ਬਾਅਦ ਜਿਹੜਾ ਬਠਿੰਡਾ, ਪਟਿਆਲਾ, ਜਲੰਧਰ, ਲੁਧਿਆਣਾ, ਸੰਗਰੂਰ, ਜੋ ਵੀ ਮਿਲਿਆ ਤੁਹਾਨੂੰ ਉੱਥੇ ਭਰ ਲਿਓ। ਅੱਗੇ admission form for class plus 1 session ਲਿਖਿਆ ਹੋਇਆ 2024-25। ਐਡਮਿਸ਼ਨ ਨੰਬਰ ਤੁਹਾਨੂੰ ਜਿਹੜਾ ਜਾਰੀ ਕੀਤਾ ਜਾਊਗਾ, ਕਿੰਨਾ ਤੁਹਾਡਾ, ਉਹ ਸਕੂਲ ਦੇ ਵਿੱਚ ਪਤਾ ਲੱਗਣਾ ਤੁਹਾਨੂੰ ਕਿਹੜੀ ਡੇਟ ਨੂੰ ਤੁਹਾਡੀ ਐਡਮਿਸ਼ਨ ਹੋਈ ਆ। ਉਹ ਵੀ ਇਹ ਤਾਂ ਤੁਸੀਂ ਨਹੀਂ ਭਰੋਗੇ, ਇਹ ਲਿਖਿਆ ਹੋਏਗਾ for school office use only। ਇਹ ਆਫਿਸ ਹੀ ਭਰੇਗਾ, ਤੁਸੀਂ ਨਹੀਂ ਭਰਨਾ ਹੈਗਾ ਇਹ ਕਾਲਮ। ਇਹ ਆਪਣੇ ਆਪ ਜਿਹੜਾ ਆਫਿਸ ਭਰੇਗਾ, ਸਕੂਲ ਦੇ ਜਿਹੜੇ ਟੀਚਰ ਨੇ ਉਹ ਭਰਨਗੇ। ਅੱਗੇ ਹੈ ਪਰਸਨਲ ਇਨਫੋਰਮੇਸ਼ਨ, ਜਿਹੜੀ ਵਿਦਿਆਰਥੀ ਦੀ ਪਰਸਨਲ ਇਨਫੋਰਮੇਸ਼ਨ ਕੀ ਆ। ਤੁਹਾਡਾ name of the student in English capital letters, capital letter ਵਿੱਚ ਲਿਖਣਾ ਤੁਸੀਂ ਵਿਦਿਆਰਥੀ ਦਾ ਨਾਮ, ਇਨ ਪੰਜਾਬੀ ਫਿਰ ਪੰਜਾਬੀ ਵਿੱਚ ਲਿਖਣਾ। Date of birth in figures, ਅੰਕਾਂ ਵਿੱਚ ਡੇਟ ਆਫ ਬਰਥ ਲਿਖਣੀ ਆ। ਫਿਰ ਅੱਗੇ ਹੈਗਾ ਇਨ ਵਰਡਸ, ਸ਼ਬਦਾਂ ਵਿੱਚ ਲਿਖਣੀ ਆ ਤੁਸੀਂ ਆਪਣੀ ਹੈਗੀ ਜਿਹੜੀ ਜਨਮ ਮਿਤੀ। ਅੱਗੇ ਕੈਟਾਗਰੀ ਦਰਸਾਉਣੀ ਆ ਕਿਹੜੀ ਹੈਗੀ, general, SC, BC, OBC, others, ਟਿਕ ਲਾਉਣੀ ਆ ਤੇ ਉੱਪਰ ਟਿਕ ਦਾ ਸੂਟੇਬਲ ਲਿਖਿਆ ਹੋਇਆ। ਕਾਸਟ ਜੋ ਵੀ ਹੈ ਇੱਥੇ ਭਰ ਦੇਣੀ। ਨੈਸ਼ਨਲਿਟੀ ਜਿਹੜਾ ਇੰਡੀਅਨ ਆ ਜੀ। ਰਿਲੀਜਨ ਕੋਈ ਵੀ ਆ, ਠੀਕ ਆ, ਸਿੱਖ, ਹਿੰਦੂ, ਮੁਸਲਿਮ, ਕੋਈ ਵੀ ਜਿਹੜਾ ਰਿਲੀਜਨ ਨੂੰ ਮੰਨਦੇ ਹੋ ਤੁਸੀਂ ਭਰ ਦਿਓ ਤੇ ਬੁਆਏ ਗਰਲ ਤੇ ਟਿਕ ਲਾ ਦਿਓ। ਅੱਗੇ ਹੈਗਾ ਹੈਂਡੀਕੈਪ, ਜੇ ਹੈਗੇ ਹੋ ਤਾਂ ਯੈਸ ਤੇ ਨਹੀਂ ਤਾਂ ਫਿਰ no। If yes, then type of handicap, ਜੇ ਕੋਈ ਬੱਚਾ ਹੈਗਾ ਤਾਂ ਉਹ ਜਿਹੜੀ ਦੱਸਣੀ ਹੈਗੀ ਇੱਥੇ। ਨੇਮ ਆਫ ਦਾ ਬੈਂਕ, ਤੁਹਾਡਾ ਖਾਤਾ ਜਿਹੜਾ ਹੈਗਾ ਬੱਚੇ ਦਾ, ਵਿਦਿਆਰਥੀ ਦਾ, ਕਿਹੜੀ ਬੈਂਕ ਦੇ ਵਿੱਚ ਆ ਤੁਹਾਡਾ ਖਾਤਾ। ਬ੍ਰਾਂਚ ਤੇ ਬ੍ਰਾਂਚ ਕਿਹੜੀ ਆ, ਨਾਮ ਕੀ ਆ ਉਹਦਾ। ਬ੍ਰਾਂਚ ਤੋਂ ਬਾਅਦ ਸਟੇਟ ਬੈਂਕ ਆਫ ਇੰਡੀਆ, ਜਿਵੇਂ ਬ੍ਰਾਂਚ ਦਾ ਨਾਮ ਆ ਜਾਂਦਾ। Student's bank account number, ਜਿਹੜਾ ਵਿਦਿਆਰਥੀ ਦਾ ਬੈਂਕ ਅਕਾਊਂਟ ਨੰਬਰ ਯਾਦ ਹੋਵੇ ਉਹਦਾ, IFSC code ਯਾਦ ਹੋਵੇ ਉਹਦੇ ਬੈਂਕ ਦਾ ਹੁੰਦਾ ਜੋ, ਆਧਾਰ ਕਾਰਡ ਨੰਬਰ ਯਾਦ ਹੋਵੇ ਵਿਦਿਆਰਥੀ ਦੇ, ਇੱਥੇ ਭਰਨਾ ਗਾ। ਆਧਾਰ ਕਾਰਡ ਦੀ ਤੁਸੀਂ ਫੋਟੋ ਤੋਂ ਦੇਖ ਕੇ ਭਰ ਸਕਦੇ ਹੋ। Height of the student in centimeter, ਤੁਹਾਡੀ ਜਿਹੜੀ ਹਾਈਟ ਕਿੰਨੀ ਆ, ਫਿਰ ਤੁਹਾਡਾ weight ਕਿੰਨਾ ਹੈਗਾ, weight ਇਨ ਕਿਲੋਗ੍ਰਾਮ। ਅੱਗੇ ਹੈਗਾ ਬਲੱਡ ਗਰੁੱਪ ਕੀ ਹੈ ਤੁਹਾਡਾ ਜੀ, ਇਸ ਤਰ੍ਹਾਂ ਦੇ ਨਾਲ। ਐਨੀ ਪ੍ਰੀਵੀਅਸ ਏਲਮੈਂਟ, ਇਹ ਕੋਈ ਜ਼ਿਆਦਾ ਜ਼ਰੂਰਤ ਨਹੀਂ ਪੈਣੀ। ਅੱਗੇ ਹੈਗਾ permanent address, village, post office, ਜਿਹੜਾ ਤੁਹਾਡਾ ਵੀ ਪਰਮਾਨੈਂਟ ਐਡਰੈਸ ਹੈਗਾ, ਤੁਹਾਡਾ ਪਿੰਡ ਆ, ਤੁਹਾਡਾ ਨਾਮ, ਤੁਹਾਡੇ ਪਿਤਾ ਜੀ ਦਾ ਨਾਮ, ਤੁਹਾਡਾ ਪਿੰਡ ਆ ਜਾਊਗਾ, ਤੁਹਾਡਾ ਡਾਕਖਾਨਾ ਤੇ ਤਹਿਸੀਲ ਤੇ ਸ਼ਹਿਰ ਜੋ ਵੀ ਹੈਗਾ। ਤਹਿਸੀਲ ਭਰ ਦੋਗੇ, ਡਿਸਟ੍ਰਿਕਟ ਭਰ ਦੋਗੇ। ਕੰਸਟੀਟਿਊਂਸੀ ਨੇਮ, ਸਟੇਟ MLA, ਤੁਹਾਡਾ ਜਿਹੜਾ MLA ਆ, ਕੌਣ ਹੈਗਾ ਜਿਹੜਾ ਤੁਹਾਡਾ ਐਮਐਲਏ, ਉਹ ਲਿਖਣਾਗਾ। ਜਿਹੜਾ ਤੁਹਾਡੇ ਵਿਧਾਨ ਸਭਾ ਦਾ ਐਮਐਲਏ ਕੌਣ ਆ ਤੇ ਐਮਪੀ ਕੌਣ ਹੈਗਾ, ਮੈਂਬਰ ਆਫ ਪਾਰਲੀਮੈਂਟ ਉਹ ਕੌਣ ਆ, ਇੱਥੇ ਨਾਮ ਭਰਨਾ ਤੁਸੀਂ ਉਹਨਾਂ ਦਾ। ਪਿੰਨ ਕੋਡ ਭਰ ਦੇਣਾਗਾ, ਤੁਹਾਡਾ ਜ਼ਿਲ੍ਹੇ ਦਾ ਪਿੰਨ ਕੋਡ ਕੀ ਆ। ਫਿਰ ਮੋਬਾਇਲ ਨੰਬਰ ਆਜੂ ਤੁਹਾਡਾ, ਈਮੇਲ ਆ ਜਾਣੀ ਆ। Name of the previous school, ਜਿਹੜਾ ਤੁਹਾਡਾ ਪੁਰਾਣਾ ਸਕੂਲ ਆ ਉਹਦਾ ਨਾਮ ਲਿਖਣਾਗਾ। ਇੱਕ ਨੰਬਰ ਪੰਨੇ ਤੱਕ ਖਤਮ ਹੋ ਗਿਆ, ਆਪਾਂ ਹੁਣ ਚੱਲਦੇ ਹਾਂ ਦੋ ਨੰਬਰ ਪੰਨੇ ਤੇ। ਮੀਡੀਅਮ ਆਫ ਪ੍ਰੀਵੀਅਸ ਸਟੱਡੀ, ਜਿਹੜੀ ਤੁਹਾਡੇ ਸਕੂਲ ਦੇ ਵਿੱਚ ਪਹਿਲਾਂ ਜਿਹੜਾ ਤੁਹਾਡੇ ਮਾਧਿਅਮ ਕੀ ਸੀਗਾ, ਮੀਡੀਅਮ ਕੀ ਸੀਗਾ। ਇੰਗਲਿਸ਼ ਆ, ਜਿਨ੍ਹਾਂ ਨੇ ਇੰਗਲਿਸ਼ ਦੇ ਵਿੱਚ ਮਾਧਿਅਮ ਸੀ ਇੰਗਲਿਸ਼ ਭਰ ਦਿਓ, ਜਿਹੜੇ ਪੰਜਾਬੀ ਮਾਧਿਅਮ ਵਾਲੇ ਸੀ ਪੰਜਾਬੀ ਭਰ ਦਿਓ। ਅਚੀਵਮੈਂਟ ਇਨ ਸਪੋਰਟਸ, ਤੁਹਾਡੀ ਜਿਹੜੀ ਖੇਡਾਂ ਦੇ ਵਿੱਚ ਕੋਈ ਪ੍ਰਾਪਤੀ ਹੈਗੀ ਹੈ, ਕਿੱਥੋਂ ਤੱਕ ਖੇਡੇ ਹੋ ਇਹ ਲਿਖਣਾ। ਕੋਕਰੀ ਐਕਟੀਵਿਟੀ ਵਿੱਚ ਤੁਸੀਂ ਕੋਈ ਅਚੀਵਮੈਂਟ ਕੀਤੀ ਹੈ, ਪ੍ਰਾਪਤੀ ਕੀਤੀ ਹੈਗੀ, ਕੋਈ ਭਾਸ਼ਣ ਮੁਕਾਬਲਿਆਂ ਦੇ ਵਿੱਚ, ਗੀਤ ਦੇ ਵਿੱਚ, ਕਵਿਤਾ ਦੇ ਵਿੱਚ, ਗਜ਼ਲ ਦੇ ਵਿੱਚ, ਕਹਾਣੀ ਦੇ ਵਿੱਚ ਕੋਈ ਲੇਖ ਮੁਕਾਬਲਾ ਹੋਇਆ, ਕੋਈ ਵੀ ਕਿਸੇ ਕਿਸਮ ਦਾ ਜਿਹੜਾ ਕੋਕਰੀ ਐਕਟੀਵਿਟੀ ਵਿੱਚ ਆਉਂਦਾ, ਇੱਥੇ ਭਰ ਦਿਓ। ਅੱਗੇ ਹੈਗਾ ਜੀ academic record for previous class matriculation, ਜਿਹੜਾ ਤੁਹਾਡਾ ਗੁੱਡ ਅਕੈਡਮਿਕ ਰਿਕਾਰਡ ਆ, ਕੋਈ ਵੀ ਜਿਹੜਾ ਅਕੈਡਮਿਕ ਰਿਕਾਰਡ ਹੈਗਾ। ਪ੍ਰੀਵੀਅਸ ਕਲਾਸ ਮੀਨਜ਼ ਮੈਟ੍ਰਿਕੂਲੇਸ਼ਨ ਦਾ, 10ਵੀਂ ਦਾ ਭਰਨਾ ਤੁਸੀਂ ਇੱਥੇ ਅਗਲੇ 'ਚ ਜਿਹੜਾ ਬਾਕਸ ਵਾਲਾ ਡੱਬਾ ਜਿਹਾ ਬਣਿਆ ਹੋਇਆ। ਈਅਰ ਕਿਹੜਾ ਸਾਲ ਆ ਗਿਆ ਤੁਹਾਡਾ, ਠੀਕ ਆ, 2024 ਆ ਜਾਊਗਾ। ਬੋਰਡ ਰੋਲ ਨੰਬਰ, ਤੁਹਾਡਾ ਬੋਰਡ ਦਾ ਰੋਲ ਨੰਬਰ ਕਿੰਨਾ, ਬੋਰਡ ਦਾ ਰਜਿਸਟ੍ਰੇਸ਼ਨ ਨੰਬਰ ਕਿੰਨਾ ਗਾ, ਇਹ ਲਿਖਿਆ ਹੁੰਦਾ ਸਰਟੀਫਿਕੇਟ 'ਤੇ ਰਜਿਸਟ੍ਰੇਸ਼ਨ ਨੰਬਰ। ਟੋਟਲ ਮਾਰਕਸ ਕਿੰਨੇ ਆ ਤੁਹਾਡੇ, ਮਾਰਕਸ ਟੋਟਲ ਮਾਰਕਸ ਕਿੰਨੇ ਨੇਗੇ, ਮਾਰਕਸ ਓਬਟੇਨਡ ਪ੍ਰਾਪਤ ਕਿੰਨੇ ਕੀਤੇ ਆ, ਪਰਸੈਂਟੇਜ ਕਿੰਨੀ ਬਣਦੀ ਹੈ ਤੁਹਾਡੀ, ਕੱਢ ਲਿਓ 10ਵੀਂ ਦੀ। ਨੇਮ ਆਫ the school, ਕਿਹੜੇ ਸਕੂਲ 'ਚ ਤੁਸੀਂ 10ਵੀਂ ਕੀਤੀ ਹੈਗੀ। ਅੱਗੇ ਹੈਗਾ ਜੀ detail of school leaving certificate, ਜਿਹੜਾ ਤੁਹਾਡੀ SLC ਲੈ ਕੇ ਆਉਂਗੇ, ਸਕੂਲ ਛੱਡਣ ਦਾ ਸਰਟੀਫਿਕੇਟ ਇਹਨੂੰ ਬੋਲਦੇ ਆ SLC। Detail of school leaving certificate can be submitted later on when received. ਇਹ ਤੁਸੀਂ ਜਿਹੜਾ ਈ ਪੰਜਾਬ ਤੋਂ ਕੱਟਿਆ ਜਾਂਦਾ ਹੁੰਦਾ ਕੰਪਿਊਟਰ ਵਾਲਾ, ਉਹ ਲੈ ਕੇ ਆਉਣਾਗਾ, ਉਹ ਭਰਨਾ ਪਊਗਾ ਇੱਥੇ, ਇਹ ਕਟਵਾ ਲਿਓ ਆਪਦਾ। ਅੱਗੇ ਪੇਰੈਂਟਸ ਗਾਰਡੀਅਨ ਇਨਫੋਰਮੇਸ਼ਨ ਭਰਨੀ ਹੈ ਤੁਸੀਂ, ਨੇਮ ਇੰਗਲਿਸ਼ ਦੇ ਵਿੱਚ, ਪੰਜਾਬੀ ਵਿੱਚ, ਸਾਰਾ ਤੁਹਾਡੇ ਪਿਤਾ ਜੀ ਦੀ ਡਿਟੇਲ ਆ ਜੂਗੀ। ਪਹਿਲਾਂ ਤਾਂ ਉਹਨਾਂ ਦਾ ਅੰਗਰੇਜ਼ੀ 'ਚ ਨਾਂ, ਪੰਜਾਬੀ ਵਿੱਚ ਨਾਂ, ਕੁਆਲੀਫਿਕੇਸ਼ਨ ਕਿੱਥੇ ਕਿੰਨਾ ਪੜ੍ਹੇ ਨੇ, ਅਕੂਪੇਸ਼ਨ ਕੀ ਕੀਤਾ। ਤੁਹਾਡਾ ਇਹ ਲੈਂਡਲਾਈਨ ਹੈਗਾ ਨੰਬਰ ਘਰੇ ਭਰ ਦਿਓ, ਮੋਬਾਇਲ ਨੰਬਰ ਭਰ ਦਿਓ, ਪਿਤਾ ਜੀ ਦਾ ਆਧਾਰ ਕਾਰਡ ਭਰ ਦਿਓ। ਇਸ ਤਰ੍ਹਾਂ ਮਾਤਾ ਦਾ ਆਧਾਰ ਕਾਰਡ ਵੀ ਤੁਸੀਂ ਲੈ ਕੇ ਆਉਣਾ, ਪਿਤਾ ਦਾ ਵੀ ਲੈ ਕੇ ਆਉਣਾ। ਨੇਮ ਅੰਗਰੇਜ਼ੀ 'ਚ ਭਰੋਗੇ, ਫਿਰ ਪੰਜਾਬੀ 'ਚ, ਫਿਰ ਕਿੱਤਾ ਕੀ ਕਰਦੇ ਆ ਮਾਤਾ ਜੀ, ਕਿੰਨੇ ਕਿੰਨੇ ਪੜ੍ਹੇ ਨੇ, ਕੀ ਕਿੱਤਾ ਕਰਦੇ, ਅਕੂਪੇਸ਼ਨ, ਸਾਰਾ, ਮੋਬਾਇਲ ਨੰਬਰ 'ਤੇ ਆਧਾਰ ਕਾਰਡ। ਜੇਕਰ ਮਾਤਾ ਪਿਤਾ ਤੇ ਦੋਵੇਂ ਹੈ ਨਹੀਂ, ਤੁਹਾਡੀ ਜਿਹੜੀ ਪਾਲਣਾ ਪੋਸ਼ਣਾ ਕੌਣ ਕਰ ਰਿਹਾ, ਤੁਹਾਡਾ ਗਾਰਡੀਅਨ ਕੌਣ ਹੈ, ਇਹ ਫਿਰ ਉੱਥੇ ਲਿਖਣਾ। ਕਈ ਹੁੰਦਾ ਇਸ ਤਰ੍ਹਾਂ ਕੋਈ ਦੁਖਾਂਤ ਵਾਪਰ ਜਾਂਦਾ, ਮਾਤਾ ਪਿਤਾ ਦੋਵੇਂ ਨਹੀਂ ਹੁੰਦੇ ਤਾਂ ਮਾਮਾ ਜੀ ਪਾਲਣਾ ਕਰਦੇ ਹੁੰਦੇ ਜਾਂ ਚਾਚਾ ਜੀ ਹੁੰਦੇ ਨੇ। ਫਿਰ ਤੁਸੀਂ ਗਾਰਡੀਅਨ ਇਨਫੋਰਮੇਸ਼ਨ ਇੱਥੇ ਭਰੋਗੇ ਆਪਦੀ ਸਾਰੀ, ਵੀ ਕੌਣ ਜਿਹੜੇ ਤੁਹਾਡੀ ਪਾਲਣਾ ਪੋਸ਼ਣਾ ਕਰਦਾ ਹੈਗਾ, ਠੀਕ ਹੈ ਜੀ। Annual income parents in figure 'ਚ ਤੁਹਾਡੇ ਜਿਹੜੇ ਪਿਤਾ ਜੀ ਦੀ ਸਾਲਾਨਾ ਆਮਦਨ ਕੀ ਆ, ਅੰਕਾਂ 'ਚ ਲਿਖ ਦਿਓ, ਇਨ ਵਰਡ ਸ਼ਬਦਾਂ ਵਿੱਚ ਲਿਖ ਦਿਓ, ਸਾਰਾ ਆ ਗਿਆ ਜੀ ਇਹ, ਠੀਕ ਹੈ। ਤੇ in case of minority income certificates ਵੀ ਜਿਹੜਾ ਲਿਖਿਆ ਹੋਇਆ ਇਹਦੇ ਵਿੱਚ, authority in case of other self declared income certificate by parents, ਤਾਂ ਜਿਹੜਾ ਕਿੰਨੀ ਆਮਦਨ ਆ ਇਹ ਪਿਤਾ ਜੀ ਲਿਖ ਕੇ ਦੇਣਗੇ ਜਿਹੜਾ।
ਅੱਗੇ ਵਿਦਿਆਰਥੀ ਦੇ ਸਾਈਨ ਹੋਣਗੇ, ਫਿਰ ਪਿਤਾ ਦੇ, ਮਾਤਾ ਦੇ, ਕਲਾਸ ਟੀਚਰ ਦੇ ਹੋਣਗੇ ਜੀ। ਇਹ ਆਪ ਹੀ ਕਰਨਗੇ ਕਲਾਸ ਟੀਚਰ ਦਾ, ਤੁਸੀਂ ਆਪਣੇ ਕਰ ਲੈਣੇ, ਆਪਣੇ ਮਾਤਾ ਪਿਤਾ ਦੇ ਕਰਵਾ ਲੈਣੇ ਆ। ਅਗਲਾ ਫਾਰਮ ਦੇਖ ਰਹੇ ਹੋ ਤੁਸੀਂ 3 ਨੰਬਰ ਵਾਲਾ, instruction for the student. Name of the student, father's name, mother's name, date of birth, all should be strictly according to matriculation certificate. ਉਵੇਂ ਜਿਹੀ ਭਰਨਾ ਜਿਵੇਂ ਤੁਹਾਡਾ 10ਵੀਂ ਦੇ ਤੇ ਦਰਜਾ ਜਿਹੜਾ ਨਾਮ ਤੁਹਾਡਾ ਆਪਣਾ ਮਾਤਾ ਉਵੇਂ ਜਿਵੇਂ ਲਿਖਣਾ, ਉਹੀ ਸਪੈਲਿੰਗ ਲਿਖਣੇ ਆ। Student must bring the following: income tax certificate issued by ਤਹਿਸੀਲਦਾਰ, 10 ਕਾਪੀਆਂ ਲੈ ਕੇ ਆਉਣੇ ਆ, ਇਹਦੇ ਫੋਟੋ ਕਾਪੀਆਂ ਕਹਿੰਦੇ ਜੀ। Document, items of daily need, ਜਿਹੜਾ ਆਪਾਂ ਇਹਦੇ ਵਿੱਚ ਹੈਗਾ ਵਰਤੋਂ ਵਾਲਾ ਸਮਾਨ ਲੈ ਕੇ ਆਉਣਾ। ਪਹਿਲਾਂ ਆਪਾਂ ਡਾਕੂਮੈਂਟ ਵਾਲੇ ਪੰਨੇ ਤੇ ਕਰ ਲੈਣੇ ਨੰਬਰ 1 ਤੋਂ। ਫਿਰ ਆ ਗਿਆ SCBC OBC certificate, 10 ਕਾਪੀਆਂ ਹੋਣ ਜੀ, ਜੇ ਕਿਸੇ ਬੱਚੇ ਦਾ ਕੈਟਾਗਰੀ ਦਾ ਜੀ, ਫੋਟੋ ਕਾਪੀਆਂ। DMC 10 copies ਲਿਖਿਆ ਇਹਨਾਂ ਨੇ। Character certificate from previous school, ਜਿਹੜਾ ਸਕੂਲ ਛੱਡਣਾ ਸਰਟੀਫਿਕੇਟ 10ਵੀਂ ਵਾਲਾ ਪ੍ਰੀਵੀਅਸ ਹੁੰਦਾ, ਪਹਿਲਾਂ ਵਾਲੇ ਸਕੂਲ ਵਾਲਾ। ਆਧਾਰ ਕਾਰਡ ਸਟੂਡੈਂਟ ਦੀਆਂ 10 ਕਾਪੀਆਂ, ਮਾਤਾ ਤੇ ਪਿਤਾ ਦੀਆਂ ਦੋ ਕਾਪੀਆਂ। 6 ਨੰਬਰ ਤੇ ਆ ਗਿਆ ਜੀ ਮੈਂ ਅੱਗੇ, ਫੋਟੋ ਸਟੂਡੈਂਟ 10 ਫੋਟੋ, ਜਿਹੜੇ ਪਾਸਪੋਰਟ ਸਾਈਜ਼ ਫੋਟੋਆਂ ਨੇ। ਫੋਟੋ ਫਾਦਰ ਐਂਡ ਮਦਰ ਪੰਜ ਹੋਣ ਜੀ ਘੱਟੋ ਘੱਟ। Group photo of student, father and mother or guardian ਪੰਜ ਈਚ, ਯਾਨੀ ਤੁਹਾਡੀ ਜਿਹੜੀ ਪਰਿਵਾਰ ਦੀ ਗਰੁੱਪ ਫੋਟੋ ਆ ਤੁਹਾਡੇ ਮਾਤਾ ਪਿਤਾ ਦੇ ਨਾਲ, ਗਾਰਡੀਅਨ ਦੇ ਨਾਲ। ਸੈਲਫ ਡੈਕਲੇਰੇਸ਼ਨ ਪੰਜ ਕਾਪੀਜ਼ ਲਿਆਉਣੀ ਹੈ। ਘੋਸ਼ਣਾ ਪੱਤਰ ਜੋ ਵੀ ਹੈਗਾ ਤੁਹਾਡੇ ਕਾਸਟ, ਰਿਲੀਜਨ ਤੇ ਧਰਮ ਨੂੰ ਦਰਸਾਉਂਦਾ ਹੋਵੇ, ਇਹ ਹੈਗਾ ਆਰਥਿਕਤਾ ਨੂੰ ਦਰਸਾਉਂਦਾ ਹੋਵੇ। ਮੈਡੀਕਲ ਸਰਟੀਫਿਕੇਟ ਫਰੋਮ ਸਿਵਲ ਹਸਪਤਾਲ ਚੋਂ ਲੈ ਕੇ ਆਉਣਾ ਜੀ, ਚਾਰ ਕਾਪੀਜ਼ ਹੋਣ ਇਹਦੀਆਂ ਫੋਟੋ ਕਾਪੀਆਂ, ਸਰਟੀਫਿਕੇਟ ਅਸਲੀ ਵੀ ਹੋਵੇ ਤੇ ਚਾਰ ਦੂਜੀਆਂ ਵੀ ਹੋਣ। ਫਿਰ ਆ ਗਿਆ ਅੱਗੇ school leaving certificate from previous school, ਇਹ ਲੈ ਕੇ ਆਉਣਾ ਤੁਸੀਂ। ਸਕੂਲ ਲੀਵਿੰਗ ਵਾਲਾ ਜਿਹੜਾ ਸਰਟੀਫਿਕੇਟ ਆ ਪਹਿਲਾਂ ਵਾਲੇ ਸਕੂਲ ਵਾਲਾ, ਇਹ ਲੈ ਕੇ ਆਉਣਾਗਾ। ਫਿਰ upload photo copy of passbook, ਇਹ ਲੈ ਕੇ ਆਉਣੀ ਹੈ ਜੀ ਫੋਟੋ ਕਾਪੀ ਜਿਹੜੀ ਅਪਡੇਟ ਜਿਹੜਾ ਤੁਹਾਡਾ ਖਾਤਾ ਚੱਲਦਾ। ਫਿਰ ਤੁਹਾਡੀ ਵੈਲਿਡ ਈਮੇਲ ਆਈਡੀ ਮੈਂ 11 ਨੰਬਰ ਤੇ ਪੜ੍ਹ ਰਿਹਾ, ਉਹ ਭਰਨੀ ਆ। ਫਿਰ ਕਲੀਅਰ ਫੋਲਡਰ ਜਿਹੜਾ ਹੈਗਾ ਇੱਕ, ਇਹ ਲੈ ਕੇ ਆਉਣਾ ਸਾਰਾ ਸਮਾਨ ਪਾਉਣ ਵਾਸਤੇ। ਠੀਕ ਹੈ ਜੀ। ਪਹਿਲਾਂ ਡਾਕੂਮੈਂਟਸ ਵਾਲਾ ਮੈਂ ਕੀਤਾ ਸੀ ਕਾਲਮ, ਹੁਣ ਕਰ ਦਾਂਗਾ ਜਿਹੜਾ ਤੁਹਾਡੀਆਂ ਆਈਟਮਾਂ ਨੇ ਜਿਹੜੀਆਂ ਜਿਸ ਤਰ੍ਹਾਂ ਵੀ ਤੁਸੀਂ ਡੇਲੀ ਦੇ ਵਿੱਚ ਵਰਤਦੇ ਹੋ, mug, bucket, soap, oil, towel, ਸਾਰਾ ਕੁਝ ਲੈ ਕੇ ਆਉਣਾ, ਪਤਾ ਹੀ ਆਪਾਂ ਨੂੰ ਡੇਲੀ 'ਚ ਵਰਤਦੇ ਹਾਂ। ਠੀਕ ਹੈ, ਬੈਡਿੰਗ। ਫਿਰ ਹੈਗਾ ਟੂ ਲੌਕਸ, ਦੋ ਜਿੰਦੇ ਲੈ ਕੇ ਆਉਣੇ ਆ। ਅੱਗੇ ਹੈਗਾ ਮਾਸਕੋ, ਜਿਹੜਾ ਆਪਣਾ ਲਾਉਣੇ ਮੱਛਰਾਂ ਤੋਂ ਭਜਾਉਣ ਵਾਲਾ ਆਪਾਂ। ਅੱਗੇ ਹੈਗਾ ਸੈਸ਼ਨਲ ਕਲੋਥਸ, ਸੀਜ਼ਨ ਦੇ ਜਿਹੜੇ ਹਿਸਾਬ ਨਾਲ ਕੱਪੜੇ ਜਿਹੜੇ ਲੈ ਕੇ ਆਉਣੇ ਤੁਸੀਂ ਭਾਈ। ਵਾਟਰ ਬੋਟਲ ਹੋਵੇ ਤੁਹਾਡੇ ਕੋਲੇ। ਠੀਕ ਹੈ ਜੀ। ਆਈਟਮ ਨਾਟ ਅਲਾਊਡ ਜਿਹੜੀ ਹੈਗੀ ਨਾਈਫ, ਕਟਰ, ਬਲੇਡ, ਇਹ ਨਹੀਂ ਲੈ ਕੇ ਆਉਣੇ। ਅਗਰਬੱਤੀ, ਮੈਚ ਬਾਕਸ, ਕੈਂਡਲ, ਇਲੈਕਟ੍ਰਿਕ ਦਾ ਕੋਈ ਵੀ ਸਮਾਨ ਆ ਜਿਵੇਂ ਆਇਰਨ, ਹੀਟਰ ਕਿਸੇ ਪ੍ਰਕਾਰ ਦਾ। Digital application like cell phone, video games, radio cameras. ਠੀਕ ਹੈ ਜੀ। No valuable expensive items, gold, cash not more than, ਇਹ ਸਾਰੀਆਂ ਗੱਲਾਂ ਮੈਂ ਲਿਖੀਆਂ ਹੋਈਆਂ। In case of any previous ailment, attach photography of doctor's and complete history ਜੋ ਵੀ ਹੈਗਾ ਇੱਥੇ। ਅੱਗੇ ਜੀ ਤੁਸੀਂ ਚੈੱਕ ਲਿਸਟ ਕਰਨੀ ਹੈ, ਡਾਕੂਮੈਂਟ ਕਿਹੜੇ ਕਿਹੜੇ ਅਟੈਚ ਕੀਤੇ ਨਾਲ, ਇਹ 'ਤੇ ਕਲਿੱਕ ਲਾ ਦੋਗੇ। ਕੀ ਤੁਸੀਂ ਸਰਟੀਫਿਕੇਟ ਜਿਹੜਾ ਤਹਿਸੀਲਦਾਰ ਦਾ ਜਿਹੜਾ ਜਮ੍ਹਾਂ ਕਰਵਾਤਾ, 10 ਕਾਪੀਆਂ ਦੇਤੀਆਂ, ਯੈਸ 'ਤੇ ਟਿੱਕ ਲਾ ਦੋਗੇ। ਜੇ ਨਹੀਂ ਤਾਂ ਨੋ ਤੇ ਨੋ ਟਿੱਕ ਕਰੋਗੇ। ਇਹਦੇ ਨਾਲ ਟੀਚਰ ਨੂੰ ਪਤਾ ਲੱਗਦਾ ਰੂ, ਕਲਾਸ ਇੰਚਾਰਜ ਨੂੰ, ਬੱਚੇ ਨੇ ਮੇਰੇ ਕੋਲ ਕੀ ਜਮ੍ਹਾਂ ਕਰਾਤਾ, ਕੀ ਰਹਿ ਗਿਆ ਉਹਦਾ। ਸਰਟੀਫਿਕੇਟ ਆ ਗਿਆ ਕਿ 2 ਨੰਬਰ ਵਾਲਾ SCBC ਜਿਹੜੇ ਕੈਟਾਗਰੀ ਕੋਈ ਵੀ ਹੈਗੀਆਂ, ਕਾਪੀਆਂ ਜਮ੍ਹਾਂ ਕਰਾਤੀਆਂ 10 ਦੀਆਂ, 10ਵੀਂ ਦੀਆਂ DMC ਦੀਆਂ 10 ਕਾਪੀਆਂ। ਫਿਰ ਅੱਗੇ ਹੈਗਾ ਕਰੈਕਟਰ ਸਰਟੀਫਿਕੇਟ ਪ੍ਰੀਵੀਅਸ ਸਕੂਲ, ਪਹਿਲੇ ਵਾਲੇ ਸਕੂਲ ਵਾਲਾ। ਅੱਗੇ ਹੈਗਾ ਵਿਦਿਆਰਥੀ ਉਹ, ਮਾਫ ਕਰਨਾ, ਆਧਾਰ ਕਾਰਡ 10 ਕਾਪੀਆਂ ਵਿਦਿਆਰਥੀ ਦੀਆਂ, ਪਿਤਾ ਦੀਆਂ ਦੋ, ਮਾਤਾ ਦੀਆਂ ਦੋ। ਇਹ ਤੁਸੀਂ ਕਲਿੱਕ ਟਿੱਕ ਕਰ ਦਿਓ ਜੇ ਯੈਸ ਵਾਲੇ ਤਾਂ, ਜੇ ਲਿਆਂਦੀਆਂ ਤਾਂ ਚੈੱਕ ਕਰ ਦਿਓ, ਰਹਿੰਦੀਆਂ ਤਾਂ ਫਿਰ ਨੋ ਕਰ ਦਿਓ। ਵੀ ਜਮ੍ਹਾਂ ਕਰਾਤੀਆਂ ਤੁਸੀਂ ਦਾ ਮਤਲਬ ਇਹ ਸੈਲਫ ਡੈਕਲੇਰੇਸ਼ਨ ਜਮ੍ਹਾਂ ਕਰਾਤਾ ਤੁਸੀਂ, ਜਿਹੜਾ ਤੁਹਾਡੀ ਕਾਸਟ, ਰਿਲੀਜਨ ਤੇ ਆਰਥਿਕਤਾ ਨੂੰ ਦਰਸਾਉਂਦਾ ਹੋਵੇ। ਮੈਡੀਕਲ ਸਰਟੀਫਿਕੇਟ ਫਰੋਮ ਸਿਵਲ ਹਸਪਤਾਲ ਜਮ੍ਹਾਂ ਕਰਾਤਾ ਜੀ। School leaving certificate from previous school, SLC ਜਮ੍ਹਾਂ ਕਰਵਾਤਾ ਜੀ। ਅਪਡੇਟਡ ਫੋਟੋਗ੍ਰਾਫੀ ਪਾਸਬੁੱਕ ਜਮ੍ਹਾਂ ਕਰਵਾਤੀ ਤੇ ਯੈਸ ਤੇ ਲਾ ਦਿਓ, ਨਹੀਂ ਨੋ ਤੇ ਲਾ ਦਿਓ। Valid email ID, clear folder ਆ ਗਿਆ। Form is completely checked, remarks verified by admission committee, ਆਪੇ ਸਾਈਨ ਕਰੂਗੀ ਇੱਥੇ, ਪ੍ਰਿੰਸੀਪਲ ਸਰ ਦੇ ਸਾਈਨ ਹੋਣਗੇ। ਆ ਹੈਗਾ ਬੱਚਾ ਤੁਹਾਡਾ ਹੋਸਟਲ ਦਾ ਫਾਰਮ, ਇੱਥੇ ਭਰੋਗੇ ਤੁਸੀਂ। 22-23 ਲਿਖਿਆ ਹੋਇਆ ਪੁਰਾਣਾ ਸੈਸ਼ਨ, ਹੁਣ ਤੁਹਾਡਾ ਹੈਗਾ 23-24 ਵਾਲਾ। ਰੂਮ ਨੰਬਰ ਤੁਹਾਨੂੰ ਕਿੰਨਾ ਅਲਾਟ ਹੋਇਆ ਇਹ ਦੱਸਣਗੇ ਉੱਥੇ। ਐਡਮਿਸ਼ਨ ਨੰਬਰ ਕਿੰਨਾ ਤੁਹਾਡਾ ਜੀ। Name of student, father name, mother name, class, section, stream, gender ਤੁਹਾਡਾ ਕਿਹੜਾ, ਮੇਲ ਫੀਮੇਲ, ਇਹ ਭਰ ਦਿਓ। ਡੇਟ ਆਫ ਬਰਥ ਭਰਨੀ ਹੈ। ਪਰਮਾਨੈਂਟ ਐਡਰੈਸ ਕਿਹੜਾ ਤੁਹਾਡਾ, ਤੁਹਾਡਾ ਨਾਮ, ਪਿਤਾ ਜੀ ਦਾ ਨਾਮ, ਪਿੰਡ ਦਾ ਨਾਮ, ਡਾਕਖਾਨਾ, ਤੁਹਾਡਾ ਜਿਹੜਾ ਸ਼ਹਿਰ ਜੋ ਵੀ ਹੈਗਾ ਸਾਰਾ ਐਡਰੈਸ ਭਰ ਦੇਣਾ, ਪਿੰਨ ਕੋਡ, ਮੋਬਾਇਲ ਨੰਬਰ ਤੇ ਤੁਹਾਡੀ ਫੋਟੋ ਲੱਗੂਗੀ ਪਾਸਪੋਰਟ ਸਾਈਜ਼ ਦੀ, ਗਰੁੱਪ ਫੋਟੋ। ਠੀਕ ਹੈ ਜੀ, ਸਾਰਾ ਜਿਹੜਾ ਲਿਖਣਾ ਇਹ ਸਿਗਨੇਚਰ ਆਫ ਸਟੂਡੈਂਟ ਦੇ ਹੋਣਗੇ ਜੀ। ਜਿਹੜਾ ਡੈਕਲੇਰੇਸ਼ਨ ਆ ਇਹ ਪੇਰੈਂਟਸ ਵੱਲੋਂ ਭਰਿਆ ਜਾਊਗਾ, ਸਾਰਾ ਇਨਫੋਰਮੇਸ਼ਨ ਭਰੀ ਜਾਊਗੀ ਸਾਰੀ। ਠੀਕ ਹੈ ਜੀ, ਮੇਰਾ ਜਿਹੜਾ ਕਲਾਸ ਇਹਦੇ ਵਿੱਚ ਜਿਹੜਾ ਮੇਰਾ ਬੱਚਾ ਪੜ੍ਹਦਾ ਗਾ ਸਾਰਾ ਭਰਿਆ ਜਾਣਾ। ਇਹੀ ਗੱਲਾਂ ਬਾਤਾਂ ਇਹਦੇ ਵਿੱਚ ਆ ਜਾਂਦੀਆਂ ਨੇ। ਫੋਟੋਗ੍ਰਾਫ ਫਾਦਰ, ਫੋਟੋਗ੍ਰਾਫ ਮਦਰ ਦੀ ਲੱਗੂਗੀ ਇੱਥੇ, ਫਿਰ ਫੋਟੋਗ੍ਰਾਫ ਔਰ ਲੋਕਲ ਗਾਰਡੀਅਨ ਦੀ ਲੱਗੂ, ਫਿਰ ਫੋਟੋਗ੍ਰਾਫ ਜਿਹੜਾ ਹੈਗਾ ਸਾਰੇ ਇੱਥੇ ਫੋਟੋਆਂ ਤੁਸੀਂ ਲਾਉਣੀਆਂ ਨੇ। ਜਿਹੜੇ ਤੁਹਾਨੂੰ ਮਿਲਣ ਆਉਣਗੇ ਉਹਨਾਂ ਦੀਆਂ ਫੋਟੋਆਂ ਲੱਗਣਗੀਆਂ। ਮੇਰਾ ਕਹਿਣ ਦਾ ਭਾਵ ਆ ਇਹਨਾਂ ਦੇ ਨਾਲ ਹੀ ਤੁਹਾਨੂੰ ਘਰੇ ਭੇਜਿਆ ਜਾਊਗਾ। ਠੀਕ ਹੈ ਜੀ, ਸਿਗਨੇਚਰ ਆਫ ਪੇਰੈਂਟ ਦੇ ਹੋਣਗੇ, ਸਿਗਨੇਚਰ ਆਫ the principal ਦੇ ਸਟੈਂਪ। ਫਿਰ ਤੁਹਾਡਾ ਮੈਡੀਕਲ ਫਿਟਨੈਸ ਦਾ ਜਿਹੜਾ ਸਰਟੀਫਿਕੇਟ ਆ, ਸਰਕਾਰੀ ਹਸਪਤਾਲ 'ਚੋਂ ਤੁਸੀਂ ਆਪਣਾ ਮੈਡੀਕਲ ਕਰਾ ਲਿਓ। ਤੁਹਾਡਾ ਨੇਮ ਭਰਿਆ ਜਾਊਗਾ, ਤੁਹਾਡੇ ਪਿਤਾ ਦਾ ਨਾਮ, ਏਜ, ਤੁਹਾਡੀ ਉਮਰ ਕਿੰਨੀ ਆ, ਮੈਡੀਕਲ ਚੈੱਕਅਪ ਇਹ ਆਪੇ ਭਰਨਗੇ ਉਹ, ਬਸ ਤੁਸੀਂ ਆ ਕੱਢ ਲਿਓ ਇੱਥੋਂ। ਠੀਕ ਹੈ, ਇਹ ਮੈਂ ਜਿਹੜੇ ਬੱਚੇ ਟੈਲੀਗ੍ਰਾਮ ਚੈਨਲ 'ਤੇ ਮੇਰੇ ਨਾਲ ਐਡ ਨੇ, ਟੈਲੀਗ੍ਰਾਮ 'ਚ ਵੀ ਪਾ ਦਿੰਦਾ ਮੈਂ ਇਹ। ਅਤੇ ਨਾਲ ਇਹ ਕਹਾਂਗਾ ਜੇ ਚੈਨਲ 'ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਲਾਈਕ ਕਮੈਂਟ ਕਰਿਓ, ਸਾਰੀ ਵੀਡੀਓ ਦੇਖੋ ਅੰਤ ਤੱਕ, ਅਤੇ ਤਾਂ ਕਿ ਪਤਾ ਲੱਗੇ ਵੀ ਵਿਦਿਆਰਥੀਆਂ ਦੀ ਜਿਹੜੀ ਫਾਇਦਾ ਹੋ ਰਿਹਾ, ਵੀ ਲਾਈਕ ਕਰ ਰਹੇ ਨੇ, ਚੀਜ਼ਾਂ ਨੂੰ ਪਸੰਦ ਕਰਦੇ ਆ। ਬਲੱਡ ਗਰੁੱਪ ਕੀ ਹੈ ਤੁਹਾਡਾ, ਸਾਰਾ ਹਾਈਟ weight ਸਾਰਾ ਆਪੇ ਭਰਨਗੇ। ਮੈਂ ਜਿਹੜਾ ਤੁਹਾਡੀ ਮੈਡੀਕਲ ਹਿਸਟਰੀ ਕੀ ਹੈਗੀ, ਫੋਟੋਗ੍ਰਾਫ ਜਿਹੜਾ ਅਟੈਚ ਇੱਥੇ ਲਾਇਆ ਜਾਊ ਜੀ ਸਾਰਾ। ਅੱਗੇ ਘੋਸ਼ਣਾ ਪੱਤਰ ਭਰਿਆ ਜਾਊਗਾ ਜੀ। ਮੈਂ ਜਿਹੜਾ ਰੈਜ਼ੀਡੈਂਸ਼ੀਅਲ ਸਕੂਲ ਮੈਰੀਟੋਰੀਅਸ ਦਾ ਹੇਠ ਲਿਖੇ ਅਨੁਸਾਰ ਘੋਸ਼ਣਾ ਕਰਦਾ ਕਿ ਇਹ ਤੁਹਾਡੇ ਪਿਤਾ ਵੱਲੋਂ ਭਰਿਆ ਜਾਊਗਾ, ਘੋਸ਼ਣਾ ਪੱਤਰ ਪਿਤਾ ਵੱਲੋਂ ਭਰਿਆ ਜਾਊਗਾ। ਠੀਕ ਆ, ਤੁਹਾਡੇ ਪਿਤਾ ਜੀ ਦਾ ਨਾਮ, ਦਾਦਾ ਜੀ ਦਾ ਨਾਮ, ਵਾਸੀ, ਮਾਤਾ ਦਾ ਜੋ ਵੀ ਹੈਗਾ ਸਾਰਾ। ਮੈਂ ਆਪਣੇ ਬੱਚੇ ਨੂੰ ਕੇਵਲ ਮਾਤਾ ਅਧਿਆਪਕ ਮਿਲਣੀ ਦੇ ਲਈ ਬਣਾਏ ਨਿਯਮਾਂ ਅਨੁਸਾਰ ਹੀ ਮਿਲਾਂਗਾ। ਬੱਚੇ ਨੂੰ ਕੇਵਲ ਮਾਪੇ ਅਧਿਆਪਕ ਮਿਲਣੀ ਦੇ ਬਣਾਏ ਨਿਯਮਾਂ ਅਨੁਸਾਰ ਹੀ ਮਿਲਾਂਗਾ। ਮੇਰਾ ਬੱਚਾ ਹੋਸਟਲ ਵਿੱਚ ਮੋਬਾਇਲ ਫੋਨ ਅਤੇ ਹੋਰ ਕੀਮਤੀ ਗੈਸਟ ਵਸਤੂਆਂ ਨਹੀਂ ਰੱਖੇਗਾ। ਮੇਰਾ ਬੱਚਾ ਸੋਸਾਇਟੀ ਵੱਲੋਂ ਨਿਰਧਾਰਤ ਕੀਤੀਆਂ ਲੰਬੀਆਂ ਛੁੱਟੀਆਂ ਦੌਰਾਨ ਹੀ ਘਰ ਜਾਵੇਗਾ। ਮੇਰਾ ਬੱਚਾ ਸੋਸਾਇਟੀ ਸਕੂਲ ਸਮੇਂ-ਸਮੇਂ 'ਤੇ ਜਾਰੀ ਕੀਤੀਆਂ ਹਦਾਇਤਾਂ ਦੀ ਪਾਲਣਾ ਕਰਾਂਗੇ। ਮੇਰਾ ਬੱਚਾ ਸਕੂਲ ਦੇ ਨਿਯਮਾਂ ਦੀ ਪਾਲਣਾ ਕਰੇਗਾ। ਨਿਯਮਾਂ ਦੀ ਉਲੰਘਣਾ ਕਰਨ 'ਤੇ ਸਕੂਲ ਵੱਲੋਂ ਮੇਰੇ ਬੱਚੇ ਵਿਰੁੱਧ ਅਨੁਸ਼ਾਸਨੀ ਕਾਰਵਾਈ ਕੀਤੀ ਜਾਵੇਗੀ। ਮੇਰਾ ਬੱਚਾ ਕਿਸੇ ਹੋਰ ਵਿਦਿਆਰਥੀ ਦੀ ਰੈਗਿੰਗ ਨਹੀਂ ਕਰੇਗਾ। ਜੇਕਰ ਅਜਿਹਾ ਕਰਦਾ ਪਾਇਆ ਤਾਂ ਇਸ ਦੀ ਨਿਰੋਲ ਜ਼ਿੰਮੇਵਾਰੀ ਹੋਵੇਗੀ ਅਤੇ ਮੇਰੇ ਬੱਚੇ ਜਿਹੜਾ ਹੈਗਾ ਵਿਰੁੱਧ ਕਾਨੂੰਨੀ ਕਾਰਵਾਈ ਜਿਹੜਾ ਕੀਤੀ ਜਾ ਸਕਦੀ ਹੈ। ਮੇਰਾ ਬੱਚਾ ਮੈਡੀਕਲ ਆਧਾਰ 'ਤੇ ਬਿਲਕੁਲ ਤੰਦਰੁਸਤ ਆ, ਇਹ ਲਿਖਣਾ। ਕੋਈ ਛੂਛਾਤ ਦੀ ਬਿਮਾਰੀ ਨਾਲ ਪੀੜਤ ਨਹੀਂ, ਮੈਡੀਕਲ ਸਰਟੀਫਿਕੇਟ ਨਾਲ ਨੱਥੀ ਕੀਤਾ ਗਿਆ। ਕੋਈ ਨਸ਼ੀਲੀ ਵਸਤੂ ਦਾ ਸੇਵਨ ਨਹੀਂ ਕਰੇਗਾ। ਮੇਰਾ ਬੱਚਾ ਲਿਖਤੀ ਆਗਿਆ ਤੋਂ ਸਕੂਲ ਹੋਸਟਲ ਤੋਂ ਬਾਹਰ ਨਹੀਂ ਜਾਵੇਗਾ। ਮੇਰਾ ਬੱਚਾ ਸਕੂਲ ਦੀਆਂ ਸਹੂਲਤਾਂ ਪ੍ਰਾਪਤ ਕਰਨ ਤੋਂ ਬਾਅਦ ਕਿਸੇ ਦੂਸਰੇ ਸਕੂਲ 'ਚ ਮਾਈਗ੍ਰੇਸ਼ਨ ਨਹੀਂ ਕਰਵਾਵੇਗਾ। ਜੇਕਰ ਮੇਰਾ ਬੱਚਾ ਸਕੂਲ ਤੋਂ 7 ਦਿਨ ਗੈਰ ਹਾਜ਼ਰ ਹੈ ਤਾਂ ਸਕੂਲ ਵੱਲੋਂ ਖਬਰ ਆਉਣ ਤੋਂ ਬਾਅਦ ਇੱਕ ਹਫ਼ਤੇ ਦੇ ਅੰਦਰ ਸਕੂਲ ਵਿੱਚ ਹਾਜ਼ਰ ਨਹੀਂ ਹੁੰਦਾ ਤਾਂ ਸਕੂਲ ਵੱਲੋਂ ਨਾਂ ਕੱਟਣ 'ਤੇ ਮੈਨੂੰ ਕੋਈ ਇਤਰਾਜ਼ ਨਹੀਂ ਹੋਵੇਗਾ। ਮਾਤਾ ਪਿਤਾ ਹਸਤਾਖਰ ਹੋਣਗੇ, ਤੁਹਾਡੇ ਪਿਤਾ ਜੀ ਵੱਲੋਂ ਭਰਿਆ ਜਾਵੇਗਾ ਘੋਸ਼ਣਾ ਪੱਤਰ ਜਿਹੜਾ ਹੈਗਾ, ਠੀਕ ਹੈ ਜੀ। ਫਿਰ list of articles to be brought ਜਿਹੜਾ ਲਿਖਿਆ ਜਾਏਗਾ, ਟਾਈਮ ਆਫ ਐਡਮਿਸ਼ਨ ਸਮੇਂ ਕੀ ਕੀ ਚਾਹੀਦਾ। ਬੈੱਡ ਸ਼ੀਟ ਜਿਹੜਾ ਸਾਰਾ ਹੈਗਾ, ਪਰਸਨਲ ਆਈਟਮਾਂ ਤੁਹਾਡੀਆਂ ਪਹਿਲਾਂ ਹੀ ਵੀਡੀਓ ਦੇ ਵਿੱਚ ਹੈਗੀਆਂ। ਪਿੱਲੋ ਇੱਕ ਚਾਹੀਦਾ, ਲੌਕ ਦੋ ਚਾਹੀਦੇ ਆ, ਮਿਰਰ, ਸਾਰਾ ਕੁਝ ਲਿਖਿਆ ਹੋਇਆ, torch, cell, alarm clock, water bottle, hair oil। ਤੁਹਾਨੂੰ ਪਤਾ ਹੀ ਜਿਹੜੀਆਂ ਡੇਲੀ ਘਰੇ ਆਪਾਂ ਵਰਤਦੇ ਹਾਂ ਚੀਜ਼ਾਂ, ਕਿਉਂਕਿ ਰਹਿਣਾ ਤੁਸੀਂ ਹੋਸਟਲ ਵਿੱਚ, ਸਮਾਨ ਤਾਂ ਲੈ ਕੇ ਹੀ ਆਉਣਾ ਪਊਗਾ ਆਪਾਂ ਨੂੰ। Daily using clothes as per individual need, ਤੁਹਾਡੀ ਜਿਹੜੀ ਲੋੜ ਦੇ ਮੁਤਾਬਕ ਟਾਵਲ ਦੋ ਲੈ ਕੇ ਆਉਣੇ ਆ, ਠੀਕ ਹੈ ਜੀ। ਜਿਹੜਾ ਫਿਰ ਜਰਾਬਾਂ ਲੈ ਕੇ ਆਉਣੀਆਂ ਤੁਸੀਂ ਆਪਦੀਆਂ, ਵਾਈਟ ਐਂਡ ਬਲੈਕ, ਗ੍ਰੀਨ ਦੋ ਜੋੜੇ, white T shirt, black lower ਅਤੇ ਬਲੈਕ ਜਿਹੜੇ ਸ਼ੂਜ਼ ਨੇ ਇੱਕ ਪੇਅਰ, ਇੱਕ ਜੋੜਾ ਲੈ ਕੇ ਆਉਣਾ। ਅੰਬਰੇਲਾ ਲੈ ਕੇ ਆਉਣੀ ਹੈ ਇੱਕ ਆਪਸ਼ਨਲ, ਇਹ ਵੀ ਲਿਖਿਆ ਹੈ। ਕਾਟਨ ਦੁਪੱਟਾ, ਗ੍ਰੀਨ ਜਿਹੜਾ ਰਿਬਨ ਫਾਰ ਗਰਲਸ ਲਈ, school uniform, dark green salwar kameez and dupatta, ਇਹ ਆ ਤੁਹਾਡੀ ਜਿਹੜੀ dark green salwar kameez and dupatta for girls and full sleeves shirt pant for boys। Tea cup ਇੱਕ ਜੀ, ਕਰਟਨ, ਸਾਰਾ ਕੁਝ ਦਿੱਤਾ ਹੋਇਆ ਜਿਹਦੇ ਵਿੱਚ ਮੈਂ ਸਾਰੀ ਇਕੱਠੀ ਵੀਡੀਓ ਬਣਾਤੀ ਦੀ। Mini passport size photograph student। ਫੇਰ ਆ ਗਿਆ bucket with mug, soap case, shampoo, toilet soap, toothpaste, toothbrush, washing cloth brush। ਸਾਰਾ ਤੁਸੀਂ ਸਮਾਨ ਲੈ ਕੇ ਆਉਣਾ ਭਾਈ, ਜਿਹੜਾ ਮੈਂ ਤੁਹਾਨੂੰ ਸਕਰੀਨ 'ਤੇ ਦਿਖਾਈ ਜਾਂਦਾ ਗਾ, ਠੀਕ ਹੈ ਜੀ। ਮੈਡੀਕਲ ਆਫ ਜਿਹੜਾ ਅੱਗੇ ਸਾਰਾ ਆ ਗਿਆ ਲਿਸਟ ਆਫ ਡਾਕੂਮੈਂਟ, ਜਿਹੜਾ ਤੁਸੀਂ ਸਾਰੇ ਇਹ ਲੈ ਕੇ ਆਏਗੇ, ਸਾਰੇ ਆਧਾਰ ਕਾਰਡ, ਸਾਰੇ ਵਾਰ ਵਾਰ ਹੀ ਉਹੀ ਗੱਲਾਂ ਆ ਗਈਆਂ ਸਾਰੀਆਂ। ਮੈਡੀਕਲ ਸਰਟੀਫਿਕੇਟ ਲੈ ਕੇ ਆਏ ਹੋ ਸਾਰਾ, ਜਿਹੜੇ ਚੀਜ਼ਾਂ ਨੇ ਇਹ ਤੁਸੀਂ ਜਿਹੜਾ ਕੀ ਕੀ ਸਕੂਲ ਵਿੱਚ ਨਹੀਂ ਲੈ ਕੇ ਆਉਣਾ, ਸਾਰਾ ਲਿਖਿਆ ਹੋਇਆ। Following instructions must be residencing in the school campus, ਇਹ ਜਿਹੜੀ ਦਿੱਤਾ ਹੋਇਆਗਾ ਵੀ ਬੱਚਾ ਜਿਹੜਾ ਮੈਡੀਕਲ ਸਰਟੀਫਿਕੇਟ ਲੈ ਕੇ ਆਊਗਾ, ਸਾਰਾ ਕੁਛ ਇਹਦੇ ਵਿੱਚ ਆ ਗਿਆ ਜੀ, ਠੀਕ ਹੈ ਜੀ। Use of phone and ATM is strictly prohibited। Phone ਨਹੀਂ ਲੈ ਕੇ ਆਉਣਾ ਤੁਸੀਂ, ਕੋਈ ATM ਨਹੀਂ ਲੈ ਕੇ ਆਉਣਾ, ਆਪਣੀਆਂ ਲੋੜ ਮੁਤਾਬਕ ਚੀਜ਼ਾਂ ਲੈ ਕੇ ਆਉਣੀਆਂ ਨੇ, ਇਲੈਕਟ੍ਰੀਕਲ ਚੀਜ਼ਾਂ ਨਹੀਂ ਲੈ ਕੇ ਆਉਣੀਆਂ। ਪਹਿਲਾਂ ਵੀ ਇਹਦੇ ਵਿੱਚ ਗੱਲ ਆ ਗਈ ਸਾਰੀ, ਇਹ ਸਾਰਾ ਕੁਝ ਦੱਸਿਆ ਹੋਇਆ ਜੀ।
ਇਸ ਤਰ੍ਹਾਂ ਦੇ ਨਾਲ ਜਿਹੜਾ ਬੱਚੇ ਸਟੇਸ਼ਨਰੀ ਆਈਟਮ 'ਚ ਲੈ ਕੇ ਆਉਂਗੇ ਤੁਸੀਂ, ਪੰਜ ਰਜਿਸਟਰ ਲਿਆਓ, ਪੈਨ, ਪੈਨਸਲ, ਕਿਉਂਕਿ ਸਟੇਸ਼ਨਰੀ ਤਾਂ ਵੀ ਲਿਆਉਣੀ ਪੈਂਦੀ ਹੈ ਬੇਟਾ। ਕਿਤਾਬਾਂ ਇੱਥੇ ਮੁਫਤ ਮਿਲਦੀਆਂ ਨੇ, ਸਟੇਸ਼ਨਰੀ ਆਪ ਨੂੰ ਲਿਆਉਣੀ ਪੈਂਦੀ ਹੈ। School bag, geometry box, calculator, ਇਹ ਸਾਰਾ ਸਮਾਨ ਜਿਹੜਾ ਤੁਹਾਡਾ ਆ ਗਿਆ। ਇਹ ਸੀ ਬੱਚੇ ਜਿਹੜੀ ਤੁਹਾਡੀ ਜਾਣਕਾਰੀ ਹਿੱਤ ਸਾਰਾ ਦੱਸਿਆ ਗਿਆ ਫਾਰਮ ਕਿਵੇਂ ਭਰਨਾ ਗਾ ਕਾਉਂਸਲਿੰਗ ਤੋਂ ਬਾਅਦ ਐਡਮਿਸ਼ਨ ਦੇ ਲਈ, ਹੋਸਟਲ ਫਾਰਮ ਕਿਵੇਂ ਭਰਨਾ, ਤੁਹਾਡਾ ਐਡਮਿਸ਼ਨ ਫਾਰਮ ਕਿਵੇਂ ਭਰਿਆ ਜਾਊਗਾ, ਮੈਡੀਕਲ ਸਰਟੀਫਿਕੇਟ ਕਿਹੜਾ ਬਣਾ ਕੇ ਲਿਆਉਣਾ, ਕੀ ਕੀ ਸਮਾਨ ਲੈ ਕੇ ਆਉਣਾ, ਸਾਰੀ ਤੁਹਾਨੂੰ ਜਾਣਕਾਰੀ ਦਿੱਤੀ ਗਈ ਆ। ਤਾਂ ਜੇਕਰ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਹਰ ਤਰ੍ਹਾਂ ਦੀ ਜਾਣਕਾਰੀ ਜਿਹੜੀ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਜਾਏਗੀ। ਲਾਈਕ, ਕਮੈਂਟ ਕਰੋ ਤਾਂ ਕਿ ਜਿਹੜਾ ਅੱਗੇ ਵਾਸਤੇ ਤੁਹਾਡੀ ਸੇਵਾ ਦੇ ਵਿੱਚ ਇਸ ਤਰ੍ਹਾਂ ਦੇ ਨਾਲ ਜਿਹੜਾ ਹਾਜ਼ਰ ਹੁੰਦੇ ਰਹੀਏ ਤੇ ਬੱਚਿਆਂ ਨੂੰ ਕਿਸੇ ਪ੍ਰਕਾਰ ਦੀ ਕੋਈ ਸਮੱਸਿਆ ਨਾ।